ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਫਿਰ ਤੋਂ ਜੋ ਕਿ ਬਹੁਤ ਵੱਡੀ ਅਪਡੇਟ ਆਈ ਹੈ ਸਾਹਮਣੇ ਪਈ, ਜੋ ਕਿ ਉਹਨਾਂ ਦਾ ਆਪਾਂ ਕਹਿ ਦਈਏ ਜੋ ਢੱਡਰੀਆਂ ਵਾਲੇ ਦੀ ਕੱਲ ਸਤਾਰਾਂ ਤਰੀਕ ਨੂੰ ਉਹਨਾਂ ਦਾ ਪੇਸ਼ੀ ਸੀਗੀ, ਯਾਨੀ ਕਿ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਜੋ ਉੱਪਰ ਇੱਕ ਕੇਸ ਹੈਗਾ ਦੋ ਹਜ਼ਾਰ ਬਾਰਾਂ ਦਾ, ਸਾਰਿਆਂ ਨੂੰ ਪਤਾ ਉਹ ਤਾਂ। ਤੇ ਹੁਣ ਆਪਾਂ ਇੱਕ ਵੀਡੀਓ ਜੋ ਆਈ ਹੈ ਸਾਹਮਣੇ, ਪਹਿਲਾਂ ਉਹ ਸੁਣਾਵਾਂਗੇ ਤੁਹਾਨੂੰ, ਫਿਰ ਤੁਹਾਡੇ ਨਾਲ ਅਗਲੇ ਵਿਚਾਰ ਕਰਾਂਗੇ ਸਾਂਝੇ। ਸੁਣੋ।
ਇਸੇ ਪ੍ਰਕਾਰ ਤੁਹਾਨੂੰ ਵੀ ਇਸ ਗੱਲ ਦਾ ਪੂਰਾ ਪਤਾ ਲੱਗ ਜਾਣਾ ਕਿ ਢੱਡਰੀਆਂ ਵਾਲੇ ਸੰਤਾਂ ਦੇ ਨਾਲ ਹੋ ਕੀ ਗਿਆ। ਪਹਿਲਾਂ ਇਸ ਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ। ਸੁਣੋ।
ਇੱਕ ਮੌਜੂਦਾ ਐਸਪੀ ਤੇ ਰਿਟਾਇਰਡ ਐਸਪੀ ਨੂੰ ਨੋਟਿਸ ਜਾਰੀ ਹੋਇਆ। ਇਸ ਬਾਬਤ ਹਾਈ ਕੋਰਟ ਨੇ ਜੋ ਹੈ ਜਾਰੀ ਕੀਤਾ ਹੈ ਕਾਰਨ ਦੱਸੋ ਨੋਟਿਸ। ਐਫ ਆਈ ਆਰ ਹੋਣ ਤੋਂ ਬਾਅਦ ਢੱਡਰੀਆਂ ਵਾਲੇ ਦਾ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਵੀ ਕੱਲ੍ਹ ਦੇਰ ਸ਼ਾਮ ਸਾਹਮਣੇ ਆਈ ਸੀ। ਢੱਡਰੀਆਂ ਵਾਲੇ ਦਾ ਕਹਿਣਾ ਸੀ ਕਿ ਮੈਂ ਦੋ ਸੌ ਪਰਸੈਂਟ ਬੇਕਸੂਰ ਹਾਂ, ਹਰੇਕ ਜਾਂਚ ਲਈ ਮੈਂ ਬਿਲਕੁਲ ਤਿਆਰ ਹਾਂ, ਹਰੇਕ ਜਾਂਚ ਲਈ ਮੈਂ ਸਹਿਯੋਗ ਕਰਾਂਗਾ, ਕੋਆਪਰੇਟ ਕਰਾਂਗਾ। ਢੱਡਰੀਆਂ ਵਾਲੇ ਦਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਪਹਿਲਾਂ ਸਾਰਾ ਮਾਮਲਾ ਖਤਮ ਹੋ ਚੁੱਕਿਆ ਸੀ। ਇਸ ਪੂਰੀ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਜੁੜੇ ਹੋਏ ਨੇ। ਪੰਕਜ, ਇਸ ਪੂਰੇ ਹੁਣ ਗ੍ਰਿਫਤਾਰੀ ਦੀ ਤਲਵਾਰ ਢੱਡਰੀਆਂ ਵਾਲੇ ਤੇ ਲਟਕੀ ਹੋਈ ਹੈ।
ਦੇਖੋ, ਨਿਸ਼ਚਿਤ ਤੌਰ ਤੇ ਅੱਜ ਲੰਚ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਹੈ ਔਰ ਜਿਸ ਤਰੀਕੇ ਦੇ ਨਾਲ ਕੱਲ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਐਫ ਆਈ ਆਰ ਜਿਹੜੀ ਦਰਜ ਹੋਈ ਔਰ ਉਸ ਦੀ ਸਾਰੀ ਡਿਟੇਲ ਜਿਹੜੀ ਹੈ ਉਹ ਕੋਰਟ ਨੂੰ ਦਿੱਤੀ ਗਈ, ਤਾਂ ਅਜਿਹੇ 'ਚ ਹੁਣ ਇਹੀ ਹੈ ਕਿ ਕੀ Ranjit Singh Dhadrian wale ਹੋਰਾਂ ਦੀ ਗ੍ਰਿਫਤਾਰੀ ਹੋਏਗੀ। ਇਸ ਪੂਰੇ ਮਸਲੇ ਤੇ ਅਜੇ ਤੱਕ ਪਟਿਆਲਾ ਪੁਲਿਸ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ। ਤਾਂ ਇਸ ਵੇਲੇ ਉਸ ਥਾਂ ਦੇ ਉੱਤੇ ਮੌਜੂਦ ਆ ਜਿਸ ਜਗ੍ਹਾ ਦਾ ਜ਼ਿਕਰ ਹੋ ਰਿਹਾ ਹੈ, ਇਸ ਨੂੰ ਪਰਮੇਸ਼ਵਰ ਦਵਾਰ ਕਿਹਾ ਜਾਂਦਾ ਹੈ ਔਰ Ranjit Singh Dhadrian wale ਦੇ ਵੱਲੋਂ ਵੀ ਸਟੇਟਮੈਂਟ ਜਿਹੜੀ ਉਹ ਸਾਹਮਣੇ ਆਈ ਕਿ ਉਹ ਕਹਿੰਦੇ ਮੈਂ ਕਿਸੇ ਵੀ ਜਾਂਚ ਤੋਂ ਭੱਜਾਂਗਾ ਨਹੀਂ, ਮੈਂ ਹਰ ਜਾਂਚ, ਚਾਹੇ ਸੀਬੀਆਈ ਜਾਂਚ ਕਰਵਾ ਲਓ, ਕੋਈ ਵੀ ਜਾਂਚ ਕਰਵਾ ਲਓ, ਮੈਂ ਸਹਿਯੋਗ ਦੇਵਾਂਗਾ ਔਰ ਮੇਰਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਮੈਨੂੰ ਜਾਣਬੁੱਝ ਕੇ ਇਸ ਪੂਰੇ ਮਸਲੇ ਦੇ ਵਿੱਚ ਫਸਾਇਆ ਜਾ ਰਿਹਾ ਹੈ। ਇਸ ਤਰੀਕੇ ਦੀ
ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਸਤਾਰਾਂ ਦਸੰਬਰ ਨੂੰ ਉਹਨਾਂ ਦੀ ਸੁਣਵਾਈ ਕੋਰਟ ਦੇ ਵਿੱਚ ਹੋ- ਹੋਣ ਜਾ ਰਹੀ ਸੀ, ਪਰ ਹਾਲੇ ਤੱਕ ਕੋਰਟ ਬੰਨਿਓ ਹਜੇ ਤੱਕ ਬਈ ਕੋਈ ਵੀ ਨਾ ਕੋਈ ਉਹਨਾਂ ਦੇ ਖਿਲਾਫ ਹਜੇ ਤੱਕ ਅ, ਸਬੂਤ ਮਿਲਿਆ। ਹਜੇ ਤੱਕ ਬਈ ਹਜੇ ਮਸਲਾ ਚੱਲੀ ਜਾਂਦਾ, ਜਾਰੀ ਹੈ ਹਜੇ ਤਾਂ। ਹਜੇ ਤੱਕ ਕੋਈ ਉਹਨਾਂ ਦੇ ਨਾ ਉਹਨਾਂ ਦੇ ਪੱਖ ਦੇ ਵਿੱਚ ਗੱਲ ਹੋਈ ਆ ਤੇ ਨਾ ਉਹਨਾਂ ਦੇ ਵ- ਹਜੇ ਬਸ ਸਿਲਸਿਲਾ ਅੱਧ ਵਿਚਾਲੇ ਲਮਕਿਆ ਖੜਾ ਹੈਗਾ। ਤਾਂ ਜਿਵੇਂ ਆਪਾਂ ਕਹਿ ਦਈਏ ਵੀ ਪਰ ਖਬਰਾਂ ਜੋ ਹਰ ਰੋਜ਼ ਵਿੱਚ ਕੁਝ ਕੁ ਇਹੋ ਜਿਹੇ ਚੈਨਲ ਆ, ਹਰ ਰੋਜ਼ ਫੇਕ ਖਬਰਾਂ ਆਉਂਦੀਆਂ, ਤਾਂ ਬਈ ਇਹ ਚੈਨਲਾਂ ਤੇ ਫੇਕ ਖਬਰਾਂ ਦੇ ਉੱਪਰ ਨਾ ਜਾਇਆ ਕਰੋ, ਕਿਉਂਕਿ ਚੈਨਲ ਜੋ ਆਪਾਂ ਉਹਨਾਂ ਦੇ ਹਰ ਰੋਜ਼ ਦੇਖਦੇ ਆਂਗੇ, ਜੋ ਢੱਡਰੀਆਂ ਵਾਲੇ ਦਾ ਹਰ ਰੋਜ਼ ਇੱਕ ਨਾ ਜਿਵੇਂ ਆਪਾਂ ਕਹਿ ਦਈਏ ਕੀਰਤਨ ਜੋ ਕਰਦੇ ਆ ਉਹ ਗੁਣਗਾਨ ਹਰ ਰੋਜ਼, ਤੇ ਉਹ ਅਸੀਂ ਸੁਣਦੇ ਆ ਉਹਦੇ ਚੈਨਲ ਤੋਂ।
ਕਿਉਂਕਿ ਜੇ ਕੋਈ ਇਹੋ ਜਿਹੀ ਗੱਲਬਾਤ ਹੋਵੇ ਵੀ ਢੱਡਰੀਆਂ ਵਾਲਾ ਉਹ ਆਪਦੇ ਡੇਰੇ 'ਚ ਹੈ ਨਹੀਂ, ਕਿਉਂਕਿ ਕਈ ਚੈਨਲਾਂ ਤੋਂ ਆਈ ਜਾਂਦੀਆਂ ਖਬਰਾਂ ਵੀ ਉਹ ਫਰਾਰ ਆ, ਉਹ ਬਈ ਕਿਤੇ ਨਹੀਂ, ਕਿਉਂਕਿ ਹਰ ਰੋਜ਼ ਉਹਦਾ ਤੁਸੀਂ ਚਾਹੇ ਚੈਨਲ ਵੀ ਕੱਢ ਸਕਦੇ ਹੋ, ਤਾਂ ਉਹਦੇ ਚੈਨਲ ਦੇ ਉੱਪਰ ਤੁਹਾਨੂੰ ਹਰ ਰੋਜ਼ ਜੋ ਕਿ ਇੱਕ ਵੀਡੀਓ ਅਪਲੋਡ ਹੁੰਦੀ ਆ, ਜੋ ਜਿੱਥੇ ਕਿ ਕੀਰਤਨ ਹੁੰਦਾ, ਹਰ ਰੋਜ਼ ਉਹਨਾਂ ਦਾ ਗੁਣਗਾਨ ਹੁੰਦਾ ਗਾ, ਕਰੋੜਾਂ ਗਿਣਤੀ ਦੇ ਵਿੱਚ ਲੋਕ ਉਹਨੂੰ ਸੁਣਦੇ ਆ, ਕਿਉਂਕਿ ਫੈਨ ਫੋਲੋਇੰਗਸ ਬਹੁਤ ਜ਼ਿਆਦੇ ਆ। ਤਾਂ ਇਹ ਗੱਲ ਨੂੰ ਲੈ ਕੇ ਹੁਣ ਜੇ ਆਪਾਂ ਸੋਚੀਏ ਵੀ ਹਰ ਰੋਜ਼ ਨਵੀਂ ਤੋਂ ਨਵੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਇਹਨਾਂ ਦੇ ਖਿਲਾਫ, ਵੀ ਇਹ ਖਬਰਾਂ ਤੇ ਨਾ ਜਾਇਆ ਕਰੋ, ਕਿਉਂਕਿ ਕਈ ਚੈਨਲ ਇਹੋ ਜਿਹੇ ਆ, ਕੁਝ ਕੁ ਲੋਕ ਜਿਵੇਂ ਹੁਣ ਕਹਿ ਦਈਏ ਕੁਝ ਚੰਗੇ ਵੀ ਆ, ਵਿੱਚ ਮਾੜੇ ਵੀ ਆ। ਮੈਨੂੰ ਕਮੈਂਟ ਆਉਂਦੇ ਹੈਗੇ, ਕੋਈ ਕਹਿੰਦਾ ਵੀ ਬਹੁਤ ਵਧੀਆ ਬਾਬਾ ਜੀ ਦਾ ਗੁਣਗਾਨ ਜੋ ਇਹ ਕਰਦੇ ਆ ਵੈਸੇ ਵੀ, ਤਾਂ ਕੋਈ ਕਹਿੰਦਾ ਵੀ ਗੁੱਡ ਨਾਈਸ ਵੈਰੀ ਜੋ ਤੇ ਵੀ ਵੈਰੀ ਨਾਈਸ, ਬਹੁਤ ਵਧੀਆ ਵੀਡੀਓ ਆ। ਲੋਕ ਵਿੱਚ ਐਂ ਵੀ ਕਹਿੰਦੇ, ਵਿੱਚ ਬਈ ਗਾਲਾਂ ਵੀ ਕੱਢਦੇ ਆ, ਕੋਈ ਕਹਿੰਦਾ ਢੱਡਰੀਆਂ ਵਾਲਾ ਆਏ ਆ ਜੀ, ਉਹ ਆ ਜੀ, ਹਨਾ। ਤਾਂ ਵੀ ਤਰ੍ਹਾਂ ਤਰ੍ਹਾਂ ਦੀ ਦੁਨੀਆ ਦੇ ਉੱਪਰ ਬਈ ਤਰ੍ਹਾਂ ਤਰ੍ਹਾਂ ਦੇ ਬੰਦੇ ਆ, ਤਾਂ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਪਰ ਲੇਕਿਨ ਆਪਣੇ ਚੈਨਲ ਤੋਂ ਕੋਈ ਫੇਕ ਖਬਰ ਆਪਾਂ ਨਹੀਂ ਪਾ ਸਕਦੇ। ਜੋ ਖਬਰ ਹੁੰਦੀ ਹੈ ਚੈਨਲ ਤੇ, ਆਪਾਂ ਤੁਹਾਨੂੰ ਉਹ ਖਬਰ ਤੁਹਾਡੇ ਤੱਕ ਪਹੁੰਚਾਉਣੇ ਆ। ਤੇ ਜੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਚੈਨਲ ਤੇ ਨਵੀਂ ਜੋ ਵੀਡੀਓ ਆਈ ਸੀ, ਉਹ ਵੀ ਤੁਹਾਡੇ ਤੱਕ ਪਹੁੰਚਾਤੀ। ਤੇ ਜੀ ਜਿਵੇਂ ਹਰ ਰੋਜ਼ ਆਉਂਦੀਆਂ ਹੀ ਰਹਿੰਦੀਆਂ ਵੀਡੀਓ, ਤਾਂ ਤੇ ਵਿੱਚ ਲੋਕ ਵੀ ਚੰਗੇ ਮਾੜੇ ਆ, ਤੁਹਾਨੂੰ ਪਤਾ ਹੀ ਆ। ਕਿਉਂਕਿ ਜੇ ਉਹ ਸੋਚੀਏ ਢੱਡਰੀਆਂ ਵਾਲੇ ਦਾ ਇੱਕ ਨਾ ਬਹੁਤ ਜੋ ਉਹਨੇ ਚੰਗੇ ਕੰਮ ਕਰੇ ਹੋਏ ਆ ਨਾ ਇੱਕ, ਉਹਨੂੰ ਲੈ ਕੇ ਲੋਕ ਬਹੁਤ ਯਾਰ ਉਹਨੂੰ ਮੈਂ ਕਹਿਣਾ ਵੀ ਫੋਲੋ ਕਰਦੇ ਲੋਕ, ਉਹਦੀ ਗਿਣਤੀ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਜੁੜੇ ਹੋਏ ਆ, ਜੋ ਕਿ ਹਰ ਰੋਜ਼ ਕੀਰਤਨ ਪ੍ਰਮਾਤਮਾ ਦਾ ਨਾਮ ਲੈਂਦੇ ਆ, ਹਰ ਲੋਕ ਸੁਣਦੇ ਆ ਉਹਨੂੰ। ਬਾਹਰਲੇ ਵਿਦੇਸ਼ਾਂ ਵਿਦੇਸ਼ਾਂ 'ਚ ਵੀ, ਦੇਸ਼ਾਂ ਵਿਦੇਸ਼ਾਂ 'ਚ ਦੂਰ ਦੂਰ ਵੀਡੀਓ ਜਾਂਦੀਆਂ ਉਹਨਾਂ ਦੀਆਂ। ਤਾਂ ਬਾਕੀ ਗੁਣਗਾਨ ਜੋ ਕਰਦੇ ਆ ਪ੍ਰਮਾਤਮਾ ਦਾ, ਉਹ ਵੀ ਚੰਗਾ ਗੱਲ, ਚੰਗੀ ਗੱਲ ਆ। ਪਰ ਜੋ ਇਹਨਾਂ ਉੱਪਰ ਇਹ ਕੇਸ, ਆਪਾਂ ਨੂੰ ਪਤਾ ਦੋ ਹਜ਼ਾਰ ਬਾਰਾਂ ਦਾ, ਇੱਕ ਦਰਬਾਰ ਦੇ ਸਾਹਮਣੇ ਇੱਕ ਕੁੜੀ ਨੇ ਆ ਕੇ ਆਪਣੀ ਆਤਮ ਹੱਤਿਆ ਕੀਤੀ ਸੀ, ਜਿਹਨੇ ਕਿ ਜਾਨ ਦਿੱਤੀ ਸੀ ਜ਼ਹਿਰ ਖਾ ਕੇ। ਹਾਲਾਂ ਤੱਕ ਬਈ ਕੋਰਟ ਬੰਨੀਓ ਹਜੇ ਤੱਕ ਕੋਈ ਇਹਨਾਂ ਦੇ ਬੰਨੀ ਇਹਦੇ ਉੱਪਰ ਕੋਈ ਸਬੂਤ ਹਜੇ ਤੱਕ ਨਹੀਂ ਮਿਲੇ ਇਹਨਾਂ ਦੇ ਖਿਲਾਫ ਜੋ ਕੋਰਟ ਨੂੰ, ਤਾਂ ਵੀ ਹਜੇ ਅੱਧ ਵਿਚਾਲੇ ਬਈ ਇਹ ਕੇਸ ਲਟਕਿਆ ਖੜਾ ਗਾ। ਗੱਲ ਹੁਣ ਇਹ ਆ ਕਿ ਇੰਨੀ ਕੁ ਤੇ ਵੀ ਹਰ ਰੋਜ਼ ਨਵੀਆਂ ਤੋਂ ਨਵੀਆਂ ਜੋ ਫੇਕ ਖਬਰਾਂ ਵੀ ਵਿੱਚ ਆਉਂਦੀਆਂ ਹਨਾ, ਹਰ ਰੋਜ਼ ਨਵੀਂ ਤੋਂ ਨਵੀਂ, ਤਾਂ ਇਹ ਖਬਰਾਂ ਤੇ ਨਾ ਜਾਇਆ ਕਰੋ ਬਈ, ਕਿਉਂਕਿ ਸੱਚ ਹੁੰਦਾ ਜੋ ਉਹ ਕੁਝ ਹੋਰ ਹੁੰਦਾ, ਵਿੱਚ ਕੁਝ ਕੁ ਚੈਨਲ ਹੈਗੇ ਆ ਜਿਹੜੇ ਫੇਕ ਖਬਰਾਂ ਹਰ ਰੋਜ਼ ਪਾਉਂਦੇ ਰਹਿੰਦੇ ਆ। ਤੇ ਚਲੋ ਜੀ, ਅੱਜ ਦੀ ਖਾਸ ਕਰਕੇ ਵੀਡੀਓ ਸੀਗੀ ਆਪਣੀ ਢੱਡਰੀਆਂ ਵਾਲੇ ਤੇ ਬਈ, ਕਿਉਂਕਿ ਉਹ ਪਹੁੰਚਾਉਣੀ ਜ਼ਰੂਰੀ ਸੀ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਂਦੇ ਆ, ਨਾ ਕੋਈ ਫੇਕ ਖਬਰ ਹੁੰਦੀ ਆ, ਨਾ ਕੋਈ ਆਪਣੇ ਕੋਲੋਂ ਆਪਾਂ ਆਪ ਬੋਲਦੇ ਆ। ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਜੋ ਅੱਜ ਨਵੀਂ ਇਹ ਵੀਡੀਓ ਚੈਨਲ ਤੋਂ ਆਈ ਸੀ, ਆਪਾਂ ਉਹ ਤੁਹਾਨੂੰ ਸੁਣਾਤੀ। ਤੇ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਈ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਉਹ ਤੁਹਾਡੇ ਤੱਕ ਪਹੁੰਚਾਉਣੇ ਆ ਜੀ। ਚਲੋ ਜੀ, ਧੰਨਵਾਦ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆ। Thank you, ਧੰਨਵਾਦ।